ਤੁਸੀਂ ਪਿਆਰ ਕਰ ਦਿਓ ਤਾਂ ਕਰਕੇ ਸੋ ਮੈਨੂੰ ਥੋੜਾ ਜਿਹਾ ਇਹ ਸ਼ਾਰਟ ਕਰਨਾ ਪੈਣਾ ਕਿਉਂਕਿ ਕਾਫੀ ਦਰਦ ਹੈ ਅੱਖ 'ਚ ਤੇ ਮੈਂ ਹਸਪਤਾਲ ਜਾਊਂਗਾ ਕੋਈ ਨਹੀਂ ਠੀਕ ਹੋ ਜਾਊਗਾ ਮੇਰੀ ਫਿਕਰ ਨਾ ਕਰੋ ਪੰਜਾਬ ਦੀ ਫਿਕਰ ਕਰੋ ਆਪਾਂ ਪੰਜਾਬ ਨੂੰ ਠੀਕ ਕਰਨਾ ਹੈ मैनू बोल जी लड़ ई रहे हाणे तुंहिंजी आप बोली जाने हो। जाड़ू अरविंद केजरीवाल आम आदमी पार्टी ਝਾੜੂ ਮਾਲਵਿੰਦਰ ਕੰਗ ਤੁਹਾਡੇ ਉਮੀਦਵਾਰ ਨੇ ਡਿਪਟੀ ਸਪੀਕਰ ਸਾਹਿਬ ਬੈਠੇ ਗੜ ਸ਼ੰਕਰ ਵਾਲੇ ਦਿਨੇਸ਼ ਚੱਡਾ ਬੈਠਾ ਸਾਡੀ ਸਾਰੀ ਨਵਾਂ ਸ਼ਹਿਰ ਦੀ ਟੀਮ ਬੈਠੀ ਹੈ ਆਮ ਕਰਾਂ ਦੇ ਧੀਆਂ ਪੁੱਤਾਂ ਦਿਲ ਕਰਦਾ ਵੋਟਾਂ ਪਾ ਦਿਓ ਜੇ ਰਜਵਾਰਿਆਂ ਨੂੰ ਪਾਉਣੀ ਹੈ ਜਾਂ ਉਹੀ ਗੁਲਾਮੀ ਚੱਲਣੀ ਹੈ ਉਹਨਾਂ ਨੂੰ ਪਾ ਦਿਓ ਫਿਰ ਕੋਈ ਫਾਇਦਾ ਨਹੀਂ ਸਾਾਨੂੰ ਪਾਈ ਹੋਈ ਇੱਕ ਇੱਕ ਬੋਟ ਦਾ ਮੁੱਲ ਮੋੜਾਂਗੇ ਉਹਨਾਂ ਨੂੰ ਪਾਈ ਹੋਈ ਬੋਟ ਕੋਈ ਮੁੱਲ ਨਹੀਂ ਮੋੜਨਾ ਜਿੰਦਾਬਾਦ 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 ਦੋਨੇ ਹੱਥ ਉੱਪਰ ਚੱਕ ਕੇ ਤੋਂ ਨਾਰੇ ਲਾ ਦਿਓ ਇਹ ਨਾਰੇ ਨਾਰੇ ਕੇ ਜੀਵਾਲ ਤੱਕ ਪਹੁੰਚਣਗੇ ਇਨਕਲਾਬ ਜਿੰਦਾਬਾਦ ਦੋਨੇ ਹੱਥ ਉੱਪਰ ਚਾੱਕ ਕੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਮੋਰੇ ਸੋਨਿਆਲ ਜੈ ਜੈ ਭਾਰਤ ਮਾਤਾ ਕੀ ਜੈ ਵੰਦੇ ਜਿੰਦਾਬਾਦ ਵੰਦੇ ਜਿੰਦਾਬਾਦ ਨਫਰਤ ਦੀ ਰਾਜਨੀਤੀ ਸਮਾਜ ਨੂੰ ਵੰਡਣ ਦੀ ਰਾਜਨੀਤੀ ਦੇ ਖਿਲਾਫ ਓਟ ਪਾਓ ਤਨ ਸ਼ਾਹੀ ਦੇ ਖਿਲਾਫ ਵੋਟ ਪਾਓ ਲੋਕਤੰਤਰ ਬਾਬਾ ਸਾਹਿਬ ਬੀਮਰਾਓ ਉਮੀਦਵਾਰ ਦਾ ਲਿਖੇ ਹੋਏ ਸਬਦਾਨ ਨੂੰ ਬਚਾਉਣ ਵਾਸਤੇ ਵੋਟ ਪਾਓ ਇਹ ਹੀ ਮੇਰੀ ਪੀਲ ਹੈ ਥੈਂਕ ਯੂ ਬਹੁਤ ਬਹੁਤ ਧੰਨਵਾਦ